ਮਨ ਸਾਡੇ ਤਜਰਬਿਆਂ ਚੋਂ ਬਣਦਾ ਹੈ, ਤਾਂ ਕਰਕੇ ਸਰੀਰ ਸਾਡਾ ਕੁਦਰਤੀ ਹੈ, ਮਨ ਕੁਦਰਤੀ ਨਹੀਂ ਹੈ। ਮਨ ਸਾਡਾ ਬਣਿਆ ਹੈ ਜਿੱਦਾਂ ਦੀ ਸੰਗਤ ਮਿਲੀ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜੈਸਾ ਆਪਾਂ ਵੇਖਿਆ, ਜੋ ਆਪਾਂ ਸੁਣਿਆ, ਜੋ ਸਾਨੂੰ ਸੁਣਾਇਆ, ਜੋ ਸਾਨੂੰ ਪੜ੍ਹਾਇਆ, ਜੋ ਸਾਨੂੰ ਮਨਾਇਆ, ਮਨ ਬਣ ਗਿਆ। ਪਰ ਜੋ ਕੁਝ ਇਹਦੇ ਵਿੱਚ ਉੱਕਰ ਜਾਂਦਾ ਹੈ, ਬਣ ਜਾਂਦਾ ਹੈ, ਮਿਟਾਉਣਾ ਬਹੁਤ ਔਖਾ ਹੈ। ਤਾਂ ਕਰਕੇ ਮਨ ਨੂੰ ਬਦਲਣਾ ਬਹੁਤ ਔਖਾ ਹੈ। ਸਰੀਰ ਦੇ ਕੱਪੜੇ ਬਦਲ ਲਓ, ਕੋਈ ਗੱਲ ਨਹੀਂ, ਚਿੱਟੇ ਪਾ ਲਓ, ਸਰੀਰ ਤੇ ਧਾਰਮਿਕ ਲਿਬਾਸ ਪਾ ਲਓ, ਬੜਾ ਸੌਖਾ ਹੈ। ਪਰ ਮਨ ਧਰਮੀ ਨਹੀਂ ਹੁੰਦਾ, ਮਨ ਨਹੀਂ ਮੰਨਦਾ। ਸਰੀਰ ਨੂੰ ਧਾਰਮਿਕ ਸਥਾਨ ਤੇ ਲੈ ਜਾਓ ਸੌਖਾ ਹੈ, ਮਨ ਬਾਹਰ ਹੀ ਰਹਿੰਦਾ ਹੈ, ਮਨ ਨਹੀਂ ਵੜਦਾ। ਸਰੀਰ ਤੀਰਥਾਂ ਤੇ ਚਲਾ ਜਾਂਦਾ ਹੈ, ਮਨ ਪਵਿੱਤਰ ਨਹੀਂ ਹੁੰਦਾ, ਮਨ ਦੀ ਮੈਲ ਨਹੀਂ ਜਾਂਦੀ। ਤਾਂ ਹੀ ਬਾਣੀ ਕਹਿੰਦੀ ਜਿੰਨੇ ਵੀ ਨਹਾ ਲਓ ਤੀਰਥ। ਗੁਰਦੇਵ ਕਹਿੰਦੇ ਲਾਭ ਨਹੀਂ ਹੈ, ਸੱਪ ਭੱਜ ਗਿਆ, ਖੁੱਡ ਨੂੰ ਜਿੰਨਾ ਮਰਜ਼ੀ ਕੁੱਟ ਲਓ, ਉਹਦਾ ਪ੍ਰਭਾਵ ਸੱਪ ਤੇ ਨਹੀਂ ਪੈਣਾ। ਤੋ ਗੁਰਦੇਵ ਕਹਿੰਦੇ ਬਹੁਤ ਕੁਝ ਮਨ ਨੇ ਮੰਨਿਆ, ਉਹ ਛੱਡਣਾ ਪੈਣਾ ਹੈ, ਉਹ ਤਿਆਗਣਾ ਪੈਣਾ ਹੈ। ਮਨ ਦੀ ਮੈਲ ਗੁਰੂ ਦੀ ਮੱਤ ਨਾਲ ਲਹਿ ਜਾਂਦੀ ਹੈ। ਜਿਹੜੀ ਸਾਡੀ ਮੱਤ ਹੈ, ਸਾਡੀ ਮਾਨਤਾ ਹੈ, ਸਾਡਾ ਮੰਨਣਾ ਸੱਚ ਨਹੀਂ ਹੈ, ਅਸੀਂ ਤੇ ਝੂਠ ਨੂੰ ਹੀ ਸੱਚ ਮੰਨ ਲਿਆ ਹੈ। ਸਾਡਾ ਮਨ ਤੇ ਭੁਲੇਖਿਆਂ 'ਚ ਰਹਿੰਦਾ, ਜੋ ਆਪਣਾ ਨਹੀਂ ਹੈ ਇਹਨੇ ਆਪਣਾ ਜਾਣਿਆ, ਜੋ ਆਪਣਾ ਹੈ ਉਹ ਬੇਗਾਨਾ ਜਾਣਿਆ। ਇਹ ਮਨ ਦਾ ਇਸੇ ਤਰ੍ਹਾਂ ਦਾ ਹਿਸਾਬ ਹੈ। ਤੋ ਸਾਹਿਬ ਕਹਿੰਦੇ ਮਨ ਕਿਹੜੀ ਭੈੜੀ ਮੱਤ ਤੂੰ ਲੈ ਲਈ ਹੈ। ਪਰਦਾਰਾ ਨਿੰਦਿਆ ਰਸ ਰਚਿਓ RAM ਭਗਤ ਨੇ ਕੀਨੀ। ਤੇਰੇ ਕੋਲ ਪਰਾਇਆ ਹੈ ਸਭ ਕੁਝ। ਮੈਂ ਕਹਿੰਦਾ ਧਰਮ ਵੀ ਪਰਾਇਆ ਹੈ, ਜੋ ਕਿਸੇ ਕੋਲੋਂ ਸੁਣ ਲਿਆ, ਜੋ ਕਿਤਿਓਂ ਪੜ੍ਹ ਲਿਆ, ਜਿੰਨਾ ਚਿਰ ਤੱਕ ਉਹ ਆਪਣਾ ਤਜਰਬਾ ਨਹੀਂ ਬਣਿਆ ਉਹ ਪਰਾਇਆ ਹੀ ਹੈ। ਤੇ ਸਾਡੇ ਕੋਲ ਬਹੁਤਾ ਧਰਮ ਪਰਾਇਆ ਹੀ ਹੁੰਦਾ ਹੈ। ਕਿਸੇ ਕੋਲੋਂ ਸੁਣ ਲਿਆ, ਕਿਤੇ ਥਾਂ ਤੋਂ ਪੜ੍ਹ ਲਿਆ, ਕਿਸੇ ਨੇ ਦੱਸ ਦਿੱਤਾ, ਜਿੰਨਾ ਚਿਰ ਤੱਕ ਉਹ ਆਪਣੇ ਅਨੁਭਵ 'ਚ ਨਹੀਂ ਆਇਆ, ਤਜਰਬੇ 'ਚ ਨਹੀਂ ਆਇਆ, ਉਹ ਪਰਾਇਆ ਹੀ ਹੈ। ਮੁਬਾਰਕ ਹੈ ਉਹ ਸਾਡੇ ਅਨੁਭਵ ਦੇ ਵਿੱਚ ਆ ਜਾਏ, ਮੁਬਾਰਕ ਹੈ ਫਿਰ ਉਹ ਸੁਣਿਆ ਵੀ, ਉਹ ਸਮਝਿਆ ਵੀ, ਉਹ ਪੜ੍ਹਿਆ ਵੀ, ਮੁਬਾਰਕ ਹੈ। ਪਰ ਮਨ ਏਡੀ ਛੇਤੀ ਨਹੀਂ ਮੰਨਦਾ, ਇਹਦਾ ਬੜਾ ਵੱਡਾ ਫਲਸਫਾ ਹੈ।
ਤਾਂ ਕਰਕੇ ਧਰਮ ਦੇ ਕਰਮ ਕਰਨ ਵਾਲੇ ਬਹੁਤ ਨੇ, ਪਰ ਮੰਨਣ ਵਾਲਾ ਬਹੁਤ ਘੱਟ ਹੋਏਗਾ। ਮਨ ਨਹੀਂ ਮੰਨਦਾ। ਭਗਤ ਜੀ ਕਹਿੰਦੇ ਰੱਬ ਨੂੰ ਮਾਣਿਆ ਹੀ ਉਦੋਂ ਜਦੋਂ ਮਨ ਮੰਨ ਗਿਆ। ਮਨ ਮਾਨਿਆ ਤਉ ਹਰ ਜਾਣਿਆ। ਮਨ ਨੇ ਮੰਨ ਲਿਆ, ਬਸ ਮੰਨ ਲਿਆ ਉਸ ਨੂੰ। ਤੇ ਜਿੰਨਾ ਚਿਰ ਤੱਕ ਮਨ ਨੇ ਮੰਨਿਆ ਨਹੀਂ, ਕਿਰਿਆ ਕੋਈ ਵੀ ਹੋਏ, ਗਿਆਨ ਕੋਈ ਵੀ ਹੋਏ, ਉਹ ਉਦਾਰਾ ਹੈ। ਮੈਨੂੰ ਕਹਿਣ ਦੇਣਾ ਉਹ ਥੋਥਾ ਹੈ, ਉਹਦੇ ਨਾਲ ਸਾਡਾ ਕੁਝ ਸਵਰਨ ਵਾਲਾ ਨਹੀਂ ਹੈ। ਤੋ ਇਸ ਵਾਸਤੇ ਸਾਹਿਬ ਕਹਿੰਦੇ ਮਨ ਜਿਹੜਾ ਹੈ ਨਾ, ਇਹ ਦੂਜੇ ਵੱਲ ਵੇਖਦਾ ਹੈ। ਪਰਦਾਰਾ, ਪਰਦਾਰਾ ਕੀ ਹੈ? ਪਰਾਇਆ ਸਰੀਰ, ਪਰਾਇਆ ਧਨ। ਮਨ 'ਚ ਖਿੱਚ ਕਿਹਦੀ ਪੈਂਦੀ ਹੈ? ਪਰਾਏ ਤਨ ਦੀ ਖਿੱਚ ਹੈ, ਪਰਾਏ ਧਨ ਦੀ ਖਿੱਚ ਹੈ। ਐਸਾ ਹੈ ਤੁਸੀਂ ਦੇਖਣਾ, ਸਮਝ ਲਓ ਉਹ ਮਨ ਜਿਹੜਾ ਹੈ ਉਹ ਮਨਮਤ ਵਾਲਾ ਹੈ। ਮਨਮਤ ਕੁਮਤ ਜਿਹਨੂੰ ਸਾਹਿਬ ਨੇ ਕਿਹਾ, ਜਿਹੜੀ ਮਨ 'ਚ ਕੁਮਤ ਹੈ ਸਭ ਪਰਾਇਆ, ਧਰਮ ਵੀ ਪਰਾਇਆ, ਰੱਬ ਵੀ ਪਰਾਇਆ, ਆਪਣਾ ਬਣਿਆ ਹੀ ਨਹੀਂ। ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਇਸ ਵਾਸਤੇ ਮਨ ਦੀ ਕੁਮਤ ਇਹ ਹੈ, ਪਰਾਇਆ ਚੁੱਕਿਆ ਹੋਇਆ ਹੈ। ਜਦੋਂ ਪਰਾਏ ਦੀ ਖਿੱਚ ਹੋਏ, ਪਰਾਏ ਤਨ ਦੀ, ਪਰਾਏ ਧਨ ਦੀ, ਪਰਾਈ ਨਿੰਦਿਆ ਦੀ, ਸਮਝ ਲਓ ਮਨ ਮੈਲਾ ਹੈ। ਸਤਿਗੁਰ ਕਹਿੰਦੇ ਕਿਹੜੇ ਰਾਹ ਤੁਰ ਪਿਆ? ਰਾਮ ਭਗਤ ਨੇ ਕੀਨੀ ਤੇ ਵਾਹਿਗੁਰੂ ਦੀ ਭਗਤੀ ਨਹੀਂ ਕੀਤੀ। ਭਗਤੀ ਆਪਣੇ ਆਪ ਚੋਂ ਆਏਗੀ। ਭਗਤੀ ਦਾ ਸੰਬੰਧ ਆਪਣੇ ਆਪ ਨਾਲ ਹੈ। ਭਗਤੀ ਦੇ ਵਿੱਚ ਮੇਰੀ ਮੌਜੂਦਗੀ, ਪਰਮਾਤਮਾ ਦੀ ਮੌਜੂਦਗੀ ਹੈ। ਤੋ ਸਾਹਿਬ ਕਹਿੰਦੇ ਰਾਮ ਭਗਤ ਕਿੱਥੋਂ ਆਉਣੀ ਸੀ? ਸਭ ਪਰਾਇਆ ਹੈ, ਸਭ ਬੇਗਾਨਾ ਹੈ, ਰਾਸੀ ਦੂਸਰੇ ਦਾ ਹੈ। ਅਜੇ ਅਸੀਂ ਆਪਣਾ ਰਸ ਮਾਣਿਆ ਨਹੀਂ। ਸਾਧਨਾ ਇਹ ਇਸੇ ਵਾਸਤੇ ਸੀ, ਧਿਆਨ ਇਸੇ ਵਾਸਤੇ ਸੀ। ਚਲੋ ਮੈਂ ਕਹਿੰਦਾ ਹੋਰ ਮੰਤਰ ਕੀ ਪੜ੍ਹਨੇ ਆ, ਪਾਠ ਕੀ ਕਰਨਾ, ਪੰਜ ਮਿੰਟ ਕੇਵਲ ਆਪਣੇ ਧਿਆਨ 'ਚ ਹੀ ਬੈਠ ਕੇ ਵੇਖੋ ਕਦੇ, ਬਸ ਕੱਲਾ ਸਵਾਸਾਂ ਤੇ ਧਿਆਨ ਰੱਖਿਓ ਵੀ ਸਾਹ ਆ ਰਹੇ ਨੇ ਬਸ, ਹੋਰ ਕੁਝ ਨਾ, ਵਿਚਾਰ ਜ਼ੀਰੋ ਹੋ ਜਾਣ। ਮਨ ਨੂੰ ਆਪਾਂ ਇਸੇ ਤਰ੍ਹਾਂ ਜ਼ੀਰੋ ਕਰ ਸਕਦੇ ਹਾਂ, ਧਿਆਨ ਹਟਾ ਲਈਏ ਉਹਦੇ ਤੋਂ, ਉਹਦੇ ਵਿਚਾਰਾਂ ਤੋਂ। ਤੋ ਚਲੋ ਦੋ ਚਾਰ ਮਿੰਟ ਐਸਾ ਵੀ ਅਭਿਆਸ ਆਪਾਂ ਦਿਨ 'ਚ ਕਰ ਸਕਦੇ ਹਾਂ ਵੀ ਬੈਠ ਕੇ ਇਕੱਲੇ ਸਵਾਸਾਂ ਨੂੰ ਦੇਖੋ, ਬਸ ਇਕੱਲੇ ਸਵਾਸ, ਬਸ ਦ੍ਰਿਸ਼ਟਾ ਬਣ ਜਾਣਾ, ਵੇਖਣ ਵਾਲਾ ਬਣ ਜਾਣਾ। ਪਰ ਕਈ ਵਾਰ ਐਸਾ ਵੀ ਨਹੀਂ ਐਸਾ ਵੀ ਨਹੀਂ ਹੋ ਪੈਂਦਾ। ਰੱਬ ਦੀ ਤੇ ਗੱਲ ਦੂਸਰੀ ਹੈ, ਸਾਨੂੰ ਤੇ ਆਪਣਾ ਹੀ ਧਿਆਨ ਨਹੀਂ ਕਦੇ ਆਇਆ।
ਰੱਬ ਦਾ ਧਿਆਨ ਵੀ ਉਹਨਾਂ ਨੇ ਰੱਖਿਆ ਜਿਨ੍ਹਾਂ ਨੇ ਆਪਣਾ ਧਿਆਨ ਵੇਖਿਆ, ਜਿਨ੍ਹਾਂ ਨੂੰ ਆਪਣਾ ਧਿਆਨ ਆਇਆ, ਖਿਆਲ ਆਇਆ। ਅਜੇ ਖਿਆਲ ਹੀ ਨਹੀਂ, ਅਜੇ ਪਰ ਦਾਰਾ ਨਿੰਦਿਆ ਰਸ ਰਚਿਓ, ਅਜੇ ਪਰਾਇਆ ਹੈ। ਤੋ ਸਾਹਿਬ ਕਹਿੰਦੇ RAM ਭਗਤ ਨਹਿ ਕੀਨੀ। ਇਸ ਤਰ੍ਹਾਂ ਹੋ ਰਿਹਾ। ਗੁਰੂ ਨਹੀਂ ਚਾਹੁੰਦਾ ਇਹ ਅਣਹੋਣੀ ਜੀਵਨ 'ਚ ਵਰਤੇ, ਬਾਕੀ ਤੇ ਸਭ ਕੁਦਰਤ ਵਿੱਚ ਜੋ ਹੋਣਾ ਹੋਣਾ ਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੌਤ ਵੀ ਅਣਹੋਣੀ ਨਹੀਂ, ਜਨਮ ਵੀ ਅਣਹੋਣਾ ਨਹੀਂ, ਸੁੱਖ ਦੁੱਖ ਵੀ ਅਣਹੋਣਾ ਨਹੀਂ, ਵਾਧਾ ਘਾਟਾ ਵੀ ਅਣਹੋਣੀ ਨਹੀਂ। ਅਣਹੋਣੀ ਕੀ ਹੈ? ਰੱਬ ਦਾ ਭੁੱਲ ਜਾਣਾ। ਅਣਹੋਣੀ ਇਹੀ ਹੈ ਜਿਹਨੇ ਬਣਾਇਆ ਉਹਦੇ ਤੋਂ ਹੀ ਮੁੱਕਰ ਜਾਣਾ, ਇਹ ਅਣਹੋਣੀ ਹੈ। ਬਾਕੀ ਕੁਝ ਵੀ ਅਨਨੈਚੁਰਲ ਨਹੀਂ ਹੈ, ਸਭ ਹੋ ਰਿਹਾ ਹੈ। ਜੋ ਹੋਣਾ ਉਹ ਹੋ ਰਿਹਾ, ਜੋ ਨਹੀਂ ਹੋਣਾ ਨਹੀਂ ਹੋਇਆ, ਜਿੰਨੇ ਮਰਜ਼ੀ ਤੜਫ ਲਈਏ। ਤੋ ਸਭ ਤੋਂ ਵੱਡੀ ਅਣਹੋਣੀ ਇਹ ਹੀ ਹੈ ਉਸ ਮਾਲਕ ਦਾ ਧਿਆਨ ਵਿਸਰ ਜਾਣਾ। ਸਭ ਤੋਂ ਅਣਹੋਣੀ ਇਹ ਹੈ ਵੀ ਆਪਣਾ ਹੀ ਖਿਆਲ ਭੁੱਲ ਜਾਣਾ, ਆਪਣਾ ਹੀ। ਮੈਂ ਕਈ ਵਾਰ ਕਹਿੰਦਾ ਸਾਨੂੰ ਜਿਹੜੀ ਆਪਣੀ ਜਾਣਕਾਰੀ ਵੀ ਹੈ ਨਾ, ਉਹ ਆਧਾਰ ਕਾਰਡ ਵਾਲੀ ਹੈ, ਬਸ ਵੋਟਰ ਕਾਰਡ ਵਾਲੀ ਹੈ। ਜੋ ਨਾਮ ਸਾਡਾ ਰੱਖ ਦਿੱਤਾ ਠੀਕ ਹੈ, ਰੱਖਿਆ, ਅਸੀਂ ਉਹੀ ਸੱਚ ਜਾਣ ਲਿਆ। ਮੈਂ ਪੰਜਾਬੀ ਹਾਂ, ਆਹ ਮੇਰੀ ਗੋਤ ਹੈ, ਆਹ ਮੇਰਾ ਨਾਮ ਹੈ, ਆਹ ਮੇਰਾ ਦੇਸ਼ ਹੈ। ਅਸੀਂ ਇਹ ਇਹ ਮਾਨਤਾਵਾਂ ਮਨ ਨੇ ਮੰਨ ਲਈਆਂ ਨੇ, ਪਰ ਇਹ ਸੱਚ ਨਹੀਂ ਹੈ। ਇਹ ਪੜ੍ਹਦੇ ਨੇ, ਇਹ ਇਹ ਇਸ ਤਰ੍ਹਾਂ ਜਾਣੋ ਜਿਵੇਂ ਸਰੀਰ ਤੇ ਬਸਤਰ ਪਾਇਆ ਤੇ ਅਸੀਂ ਆਪਣੀ ਪਹਿਚਾਣ ਬਸਤਰਾਂ ਦੀ ਦੇਈ ਜਾ ਰਹੇ ਹਾਂ। ਤੋ ਸਤਿਗੁਰ ਚਾਹੁੰਦੇ ਨੇ ਵੀ ਇਹ ਅਣਹੋਣੀ ਨਾ ਵਰਤੇ ਸਾਡੇ ਜੀਵਨ 'ਚ, ਅਸੀਂ ਬਚ ਸਕੀਏ ਮਨ ਕੁਮੱਤ ਤੋਂ ਗੁਰਮਤ ਵੱਲ।